ਸਟਾਰਟ। ਅੱਜ ਤੁਸੀਂ ਮੇਰਾ ਜੋ ਸਤਿਕਾਰ ਕੀਤਾ ਹੈ, ਮੈਂ ਉਸ ਲਈ ਤੁਹਾਡਾ ਧੰਨਵਾਦੀ ਹਾਂ ਅਤੇ ਮੈਂ ਇਸ ਦੀ ਸਦਾ ਕਦਰ ਕਰਦਾ ਰਹਾਂਗਾ, ਕਿਉਂਕਿ ਮੇਰਾ ਇਹ ਸਤਿਕਾਰ ਉਸ ਵਿਸ਼ਵ ਵਿਦਿਆਲੇ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਨੇ ਸਾਡੀ ਇੱਕ ਆਧੁਨਿਕ ਭਾਸ਼ਾ ਨੂੰ ਵਿੱਦਿਆ ਦਾ ਮਾਧਿਅਮ ਬਣਾਉਣ ਵਿੱਚ ਪਹਿਲ ਹੀ ਨਹੀਂ ਕੀਤੀ, ਸਗੋਂ ਸਾਰੇ ਵਿਗਿਆਨਕ ਅਤੇ ਗੈਰ ਵਿਗਿਆਨਕ ਵਿਸ਼ਿਆਂ ਦੀ ਪੜ੍ਹਾਈ ਦੀਆਂ ਕਿਤਾਬਾਂ ਵੀ ਉਸੇ ਭਾਸ਼ਾ ਵਿੱਚ ਤਿਆਰ ਕਰਨ ਅਤੇ ਪ੍ਰਕਾਸ਼ਿਤ ਕਰਨ ਵਿੱਚ ਸਾਰਿਆਂ ਦੀ ਵਧੇਰੇ ਅਗਵਾਈ ਕੀਤੀ ਹੈ ਡੰਡੀ। ਮੈਨੂੰ ਇਹ ਕੰਮ ਆਪਣੇ ਆਪ ਵਿੱਚ ਤੇ ਚੁਣੀ ਗਈ ਭਾਸ਼ਾ ਦੀਆਂ ਹੱਦਾਂ ਦੇ ਅੰਦਰ ਬੜਾ ਉਤਸ਼ਾਹ ਵਧਾਊ ਪ੍ਰਤੀਤ ਹੁੰਦਾ ਹੈ, ਕਿਉਂਕਿ ਜਦੋਂ ਤੋਂ ਮੈਂ ਸਮੁੱਚੇ ਕੰਮਾਂ ਵਿੱਚ ਉੱਘਾ ਹਿੱਸਾ ਲੈਣਾ ਸ਼ੁਰੂ ਕੀਤਾ ਹੈ, ਮੈਂ ਇਸ ਸਵਾਲ ਵਿੱਚ ਬਹੁਤ ਦਿਲਚਸਪੀ ਲੈਂਦਾ ਆਇਆ ਹਾਂ ਡੰਡੀ। ਮੈਨੂੰ ਖੁਸ਼ੀ ਹੈ ਕਿ ਅੱਜ ਕੱਲ੍ਹ ਲੋਕਾਂ ਵਿੱਚ ਇਸ ਵਿਸ਼ੇ ਬਾਰੇ ਬਹੁਤ ਚੇਤੰਨਤਾ ਪੈਦਾ ਹੋ ਗਈ ਹੈ ਕਿ ਬੌਧਿਕ ਤੇ ਵਿੱਦਿਅਕ ਹਲਕੇ ਆਮ ਤੌਰ 'ਤੇ ਮੰਨਦੇ ਹਨ ਕਿ ਜੇ ਅਸੀਂ ਆਪਣੇ ਵਿੱਦਿਅਕ ਪ੍ਰਯਤਨਾਂ ਨੂੰ ਵਿਅਰਥ ਜਾਣ ਤੋਂ ਬਚਾਉਣਾ ਹੈ, ਤਾਂ ਇਹ ਅਤੀ ਜ਼ਰੂਰੀ ਹੈ ਕਿ ਵਿੱਦਿਆ ਸਾਡੀ ਆਪਣੀ ਭਾਸ਼ਾ ਵਿੱਚ ਦਿੱਤੀ ਜਾਵੇ ਡੰਡੀ। ਪਰ ਇਹ ਸਭ ਕੁਝ ਹੁੰਦਿਆਂ ਹੋਇਆਂ ਵੀ ਕੁਝ ਲੋਕਾਂ ਵਿੱਚ ਇਸ ਬਾਰੇ ਸ਼ੰਕੇ ਹਨ ਕਿ ਭਾਸ਼ਾ ਦੀ ਕਿਹੜੀ ਨੀਤੀ ਸਾਡੇ ਮਨੋਰਥਾਂ ਦੀ ਪ੍ਰਾਪਤੀ ਲਈ ਸਭ ਤੋਂ ਵੱਧ ਢੁਕਵੀਂ ਹੋ ਸਕਦੀ ਹੈ ਡੰਡੀ। ਮੈਂ ਇਸ ਬਾਰੇ ਤੁਹਾਡੀ ਆਗਿਆ ਨਾਲ ਕੁਝ ਸ਼ਬਦ ਕਹਿਣਾ ਚਾਹੁੰਦਾ ਹਾਂ ਡੰਡੀ। ਮੈਂ ਸਮਝਦਾ ਹਾਂ ਕਿ ਇਸ ਦੇਸ਼ ਵਿੱਚ ਹਰ ਕੋਈ ਜਾਣਦਾ ਹੈ, ਨਹੀਂ ਤਾਂ ਮੈਂ ਚਾਹੁੰਦਾ ਹਾਂ ਕਿ ਹਰ ਕੋਈ ਜਾਣੇ ਕਿ ਭਾਰਤ ਦੇ ਸਵਾਧੀਨ ਲੋਕਾਂ ਨੇ ਆਪਣੀ ਵਿਧਾਨ ਸਭਾ ਰਾਹੀਂ ਦੇਸ਼ ਲਈ ਜਿਹੜਾ ਸੰਵਿਧਾਨ ਬਣਾਇਆ ਹੈ, ਉਸ ਹੇਠ ਸਾਡਾ ਇਹ ਫਰਜ਼ ਹੈ ਕਿ ਅਸੀਂ ਦੇਸ਼ ਵਿੱਚ ਇੱਕ ਲੋਕਰਾਜੀ ਸਮਾਜ ਕਾਇਮ ਕਰੀਏ, ਜਿਸ ਵਿੱਚ ਹਰ ਵਿਅਕਤੀ ਅਤੇ ਹੋਰ ਲੋਕ ਸਮੂਹ ਨੂੰ ਇਹ ਸਮਝਣ ਦਾ ਹੀ ਅਧਿਕਾਰ ਹੋਵੇ ਅਤੇ ਅਵਸਰ ਮਿਲੇ ਕਿ ਉਹ ਕੀ ਕੁਝ ਕਰ ਸਕਦਾ ਹੈ। ਨਾਲ ਹੀ ਹਰ ਵਿਅਕਤੀ ਨੂੰ ਰਾਜਾਂ ਵਿੱਚ ਅਤੇ ਕੇਂਦਰ ਵਿੱਚ ਸਰਕਾਰ ਦੀ ਨੀਤੀ ਮਿੱਥਣ ਦੇ ਸਮਾਨ ਅਵਸਰ ਦਿੱਤੇ ਗਏ ਹਨ ਡੰਡੀ। ਇਸ ਕਰਕੇ ਸਾਡੇ ਲਈ ਜ਼ਰੂਰੀ ਹੈ ਕਿ ਵਿੱਦਿਆ ਦੇ ਮਾਧਿਅਮ ਬਾਰੇ ਨੀਤੀ ਦਾ ਫੈਸਲਾ ਕਰਨ ਲੱਗਿਆਂ ਅਸੀਂ ਇਸ ਆਦੇਸ਼ਕ ਅਨੁਗ੍ਰਹਿ ਨੂੰ ਧਿਆਨ ਵਿੱਚ ਰੱਖੀਏ ਡੰਡੀ। ਇਸ ਕਰਕੇ ਇਹ ਸਪੱਸ਼ਟ ਹੈ ਕਿ ਵਿੱਦਿਆ ਦੇ ਤਰੀਕੇ ਅਤੇ ਵਸੀਲੇ ਇਹੋ ਜਿਹੇ ਹੋਣੇ ਚਾਹੀਦੇ ਹਨ ਜਿਨ੍ਹਾਂ ਵਿੱਚ ਮਨੁੱਖ ਅਤੇ ਮਨੁੱਖ ਦਾ ਅਤੇ ਕਿਸੇ ਇੱਕ ਲੋਕ ਸਮੂਹ ਦਾ ਦੂਜਿਆਂ ਨਾਲੋਂ ਵਿਤਕਰਾ ਨਾ ਹੋਵੇ ਡੰਡੀ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਸੇ ਇੱਕ ਕਾਫ਼ੀ ਵੱਡੇ ਭਾਸ਼ਾਈ ਲੋਕ ਸਮੂਹ ਦੀ ਹਰ ਕਿਸਮ ਦੀ ਵਿੱਦਿਆ ਮੁੱਢਲੀ, ਉਚੇਰੀ ਅਤੇ ਵਿਸ਼ਵ ਵਿਦਿਆਲਿਆਂ ਦੀ ਆਪਣੀ ਬੋਲੀ ਵਿੱਚ ਦਿੱਤੀ ਜਾਣੀ ਚਾਹੀਦੀ ਹੈ ਡੰਡੀ।